ਅਸੀਂ ਚੱਲੇ ਹਾਂ, ਸਾਡੀਆਂ ਮੰਗਾਂ ਜਿਹੜੀਆਂ ਰਹਿੰਦੀਆਂ ਸਰਕਾਰ ਤੋਂ ਮਨਾਉਣ, ਅਸੀਂ ਮਨਾ ਕੇ ਆਵਾਂਗੇ, ਅਸੀਂ ਜਿੱਤ ਕੇ ਆਵਾਂਗੇ, ਅਸੀਂ ਖਾਲੀ ਹੱਥ ਨਹੀਂ ਆਵਾਂਗੇ, ਸਾਨੂੰ ਸਮਾਂ ਕਿੰਨਾ ਲੱਗ ਜੇ।
ਸਤਿ ਸ੍ਰੀ ਅਕਾਲ।
ਸੋ ਅੱਜ ਲੱਗਦਾ ਹੋਊਗਾ ਸਾਡੀ ਸਰਕਾਰ ਨੂੰ ਕਿ ਚਾਰ ਮਹੀਨੇ ਬੈਠੇ ਆ, ਸਰਕਾਰ ਫੇਰ ਬਣ ਗਈ ਤੇ ਲੋਕ ਨਿਰਾਸ਼ਤਾ ਜਾ ਕੇ ਚਲੇ ਜਾਣਗੇ। ਨਹੀਂ ਵੀਰੋ, ਤੇਰਾਂ ਮਹੀਨੇ ਜੇਕਰ ਅਸੀਂ ਦਿੱਲੀ ਦੇ ਵਿੱਚ ਘੋਲ ਕੀਤਾ, ਇੱਕ ਦਿਨ ਉਹ ਆਇਆ ਜਿਹੜਾ ਦਿਨ ਸਾਡੇ ਹਮੇਸ਼ਾ ਯਾਦ ਰਹੂਗਾ। ਸਾਡੇ ਇਸ ਤੇਰਾਂ ਮਹੀਨੇ ਦਿੱਲੀ ਦੇ ਅੰਦੋਲਨ ਨੂੰ ਪੱਟ ਕੇ ਖਾਣ ਵਾਲਾ ਸੀਗਾ ਉਹ ਦਿਨ। ਉਹ ਦਿਨ ਵੀ ਅਸੀਂ ਦੇਖਿਆ। ਔਰ ਜੇਕਰ ਉਹ ਦਿਨ ਅਸੀਂ ਦੇਖਣ ਦੇ ਬਾਵਜੂਦ ਅਸੀਂ ਆਪਣਾ ਜਿਹੜਾ ਪੜਾਅ ਬਣਾ ਕੇ ਰੱਖਿਆ, ਤੇ ਵੀਰੋ ਫਿਰ ਅੱਜ ਇਹ ਸਰਕਾਰ ਨੂੰ ਉਹਨਾਂ ਗੱਲਾਂ ਦਾ ਸਬਕ ਸਿੱਖਣਾ ਚਾਹੀਦਾ, ਉਹਨਾਂ ਗੱਲਾਂ ਤੋਂ ਉਹਨਾਂ ਗੱਲਾਂ ਦਾ ਅਸਰ ਕਰਨਾ ਚਾਹੀਦਾ। ਜੇਕਰ ਅੱਜ ਵੀ ਸਰਕਾਰ ਇਸ ਭੁਲੇਖੇ 'ਚ ਹੋਊਗੀ ਕਿ ਪਤਾ ਨਹੀਂ ਇਹ ਕਿਸਾਨ, ਜਿਹੜੇ ਕਿਸਾਨਾਂ ਨੂੰ ਵੀ ਉਹਨਾਂ ਨੇ ਪੈਸੇ ਦੇ ਦੇ ਕੇ ਆਪਣਾ ਮੂੰਹ ਖੁਲਾ ਕੇ ਸਾਡੇ ਖਿਲਾਫ ਬੋਲਿਆ ਕਿ ਕਿਸਾਨ ਖੇਤਾਂ 'ਚ ਨਾ, ਇਹ ਲੋਕ ਕਾਂਗਰਸ ਪਾਰਟੀ ਦੇ ਚੱਕੇ ਆਏ ਹੋਏ ਨਾ, ਇਹ ਲੋਕ ਅੱਤਵਾਦੀ ਨਾ, ਇਹ ਲੋਕ ਖਾਲਿਸਤਾਨੀ ਨਾ। ਜੇਕਰ ਸੱਚੀਓ ਜੇਕਰ ਸੱਚੀਓ ਮਿਸਾਲ ਪੈਦਾ ਕੀਤੀ ਤਾਂ ਸਾਡੇ ਆ ਕਿਸਾਨ ਜਵਾਨ ਜਿਹੜੀ ਇੱਥੇ ਬੈਠੀ ਹੈ, ਇਹਨਾਂ ਨੇ ਕੀਤੇ ਖਾਲਸਾ ਨੇ ਸਾਡੇ, ਉਹ ਬੈਠੇ ਹੋਣਗੇ ਕਿਤੇ ਉਹਨਾਂ ਦੀ ਬੁੱਕਲ ਦੇ ਵਿੱਚ, ਉਹ ਲੋਕ ਉਹਨਾਂ ਦੀ ਸ਼ਰਨ ਲਈ ਬੈਠੇ ਹੋਣਗੇ, ਕੰਗਣਾ ਰਣੌਤ ਵਰਗੇ ਜਿਵੇਂ ਸਾਨੂੰ ਕਹਿੰਦੇ ਨਾ, ਜਿਹੜੀ ਭੱਦੀ ਸ਼ਬਦਾਵਲੀ ਬੋਲਣ ਵਾਲੇ ਨੇ ਉਹ ਹੋਣਗੇ। ਪਰ ਅਸੀਂ ਆਪਣੇ ਖੇਤ ਦੇ ਵਿੱਚ ਕੰਮ ਕਰਕੇ, ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਅਸੀਂ ਕਿਸਾਨ ਜਿਹੜੇ ਆਪਣੇ ਆਪ ਦੀ ਜਿਹੜੀ ਹੋਂਦ ਨੂੰ ਬਚਾਉਣ ਲਈ ਆਪਣੀ ਜਿਹੜੀ ਸਾਡੀ ਪਨੀਰੀ, ਜਿਹੜੀ ਪਨੀਰੀ ਅੱਗੇ ਜਿਹੜੀ ਪਨੀਰੀ ਨੇ ਆਪਣਾ ਭਵਿੱਖ ਅੱਗੇ ਜਿਹੜਾ ਸਵਾਰਨਾ, ਉਸ ਪਨੀਰੀ ਲਈ ਭਰਾਵੋ ਮਰਨ ਲਈ ਬੈਠੇ ਆ। ਜਿਹੜੇ ਸਾਡੇ ਮਰਨ ਲਈ ਨਹੀਂ ਬੈਠੇ, ਜਿਨ੍ਹਾਂ ਨੇ ਗੋਲੀ ਖਾਧੀ ਆ, ਸਾਡੇ ਨੌਜਵਾਨ ਬੱਚੇ ਸਰਵ ਵੀਰ ਵਰਗੇ, ਅਸੀਂ ਫੇਰ ਨਹੀਂ ਝੁਕੇ, ਅਸੀਂ ਫੇਰ ਨਹੀਂ ਝੁਕੇ, ਅਸੀਂ ਫੇਰ ਵੀ ਲਲਕਾਰਾ ਮਾਰ ਕੇ ਸਰਕਾਰ ਨੂੰ ਕਹਿ ਰਹੇ ਹਾਂ ਕਿ ਭੱਜ ਨਾ ਜਿੱਥੇ ਮਰਜੀ, ਇੱਕ ਦਿਨ ਉਹ ਆਉਣਾਗਾ, ਤੈਨੂੰ ਗੋਡੇ ਦਮ ਕਰਕੇ ਜਾਵਾਂਗੇ। ਸਾਲ ਦਾ ਬੈਠਾਂਗੇ, ਪੰਜ ਸਾਲ ਵੀ ਇੱਥੇ ਬੈਠਾਂਗੇ।
ਸਰਕਾਰ ਨੂੰ ਸਬਕ ਸਿਖਾਵਾਂਗੇ, ਭਾਵੇਂ ਸਰਕਾਰ ਨਾ ਮੰਨੇ, ਅੱਜ ਵੀ ਸਰਕਾਰ ਨੂੰ ਸਬਕ ਸਿਖਾਇਆਗਾ। ਜਿਹੜੀ ਸਰਕਾਰ ਬਹੁਮਤ ਦੇ ਵਿੱਚ ਸੀ, ਜਿਹੜਾ ਪ੍ਰਧਾਨ ਮੰਤਰੀ ਇੱਕ ਘੰਟੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਭਰਾਵੋ, ਜਦੋਂ ਬਿੱਲ ਪਾਸ ਹੋਇਆ ਇੱਕ ਦਿਨ ਦੇ ਵਿੱਚ ਸਾਰੇ ਮਤੇ ਜਿਹੜੇ ਵਾਪਸ ਕਰਾ ਰਹੇ ਸੀ। ਤੇ ਅੱਜ ਭਰਾਵੋ ਜਦੋਂ ਲੋਕ ਸਭਾ ਦਾ ਕਿਤੇ ਸੈਸ਼ਨ ਆਉਣਾ ਨਾ, ਜਦੋਂ ਸੈਸ਼ਨ ਆਉਣਾ, ਕੋਈ ਵੀ ਬਿੱਲ ਲੈ ਕੇ ਆਉਣਾ, ਕਰਾ ਕੇ ਦਿਖਾਵੇ ਪਾਸਪੋਰਟ ਮੇਰਾ, ਉਦੋਂ ਪਤਾ ਲੱਗਣਾ। ਕੋਈ ਬਿੱਲ ਨਹੀਂ ਪਾਸ ਹੋਣਾ। ਮੈਨੂੰ ਤਾਂ ਲੱਗਦਾ ਬਿੱਲ ਪਾਸ ਕਰਨ ਤੋਂ ਪਹਿਲਾਂ ਜਿਹੜੀ ਇੱਕ ਖਰੌੜੀ ਹੈ ਜਿਹੜੀ ਟੁੱਟ ਜਾਣੀ ਹੈ ਜੀ। ਕਿਉਂ ਟੁੱਟ ਜਾਣੀ ਹੈ? ਔਰ ਜਿਹੜੀਆਂ ਖਰੌੜੀਆਂ ਦੇ ਸਹਾਰੇ ਖੜਾ ਹੈ, ਉਹਨਾਂ ਖਰੌੜੀਆਂ ਦਾ ਜਿਹੜਾ ਸਾਡੇ ਕਹਿਣ ਦੇ ਮੁਤਾਬਕ ਉਹ ਅਸਲ ਮਾਇਨਿਆਂ ਦੇ ਵਿੱਚ ਉਹਨਾਂ ਦੇ ਮਨ ਦੀ ਸੈਟੀਸਫਾਈ ਨਹੀਂ ਕਰਾ ਸਕਿਆ, ਉਹਨਾਂ ਦੇ ਮਨ ਦੀ ਤਸੱਲੀ ਨਹੀਂ ਹੋਈ, ਕਿਉਂਕਿ ਜਿਹੜੇ ਉਹ ਮੰਤਰਾਲੇ ਮੰਗ ਰਹੇ ਨੇ ਉਹ ਦੇਣ ਨੂੰ ਤਿਆਰ ਨਹੀਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇੱਕ ਖਰੌੜੀ ਹੈ ਜਿਹੜੀ ਖਿੱਚੀ ਜਾਵੇ ਤੇ ਇੱਕ ਖਰੌੜੀ ਦੇ ਨਾਲ ਡਿੱਗ ਪੈਣਾ। ਇਹ ਹਾਲਤ ਹੈ ਜੋ ਉਸ ਸਾਡੇ ਪ੍ਰਧਾਨ ਮੰਤਰੀ ਜੀ ਭਾਰਤੀ ਜਨਤਾ ਪਾਰਟੀ ਦੀ, ਜੇ ਫੇਰ ਵੀ ਸਬਕ ਨਹੀਂ ਇਸ ਗੱਲ ਤੋਂ ਸਿੱਖੂਗੀ, ਫੇਰ ਵੀ ਬਚਾਊ ਨਹੀਂ, ਫੇਰ ਵੀ ਆਪਣਾ ਸਮਾਂ ਜਿਹੜੇ ਸਮੇਂ ਤੇ ਇੱਥੋਂ ਦੀ ਹਾਲਤ ਕਰਾਤੀ, ਜੇਕਰ ਇਹ ਫੇਰ ਵੀ ਸਮਾਂ ਨਹੀਂ ਬਚਾਊਗੀ ਤਾਂ ਵੀਰੋ ਜੇ ਤੁਸੀਂ ਇਹ ਸਮਝ ਲਓ ਕਿ ਆ ਮੂਹਰੇ ਸਾਡੇ ਆ ਦੋ ਕੁ ਮਹੀਨਿਆਂ ਨੂੰ ਤਿੰਨ ਸੂਬਿਆਂ ਦੇ ਇਲੈਕਸ਼ਨ ਆਉਣੇ ਨਾ, ਔਰ ਉਹ ਤਿੰਨ ਸੂਬਿਆਂ ਦੇ ਇਲੈਕਸ਼ਨ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਬਹਿ ਜਾਣਗੇ। ਜੇ ਅੱਜ ਵੀ ਉਹ ਆਪਣਾ ਸਮਾਂ, ਉਹ ਬੀਤਿਆ ਹੋਇਆ ਸਮਾਂ ਨਹੀਂ ਸਮਝੂਗੀ, ਸੋ ਵੀਰੋ ਜਿੱਥੇ ਭਾਰਤੀ ਜਨਤਾ ਪਾਰਟੀ ਇਸ ਗੱਲਾਂ ਨੂੰ ਭਾਂਪ ਨਹੀਂ ਸਕੀ, ਇਹਨਾਂ ਸਮੇਂ ਨੂੰ ਬਚਾ ਨਹੀਂ ਸਕੀ, ਤੇ ਸਾਡਾ ਕਿਸਾਨ ਵੀਰੋ ਪਚੱਤਰ ਸਾਲ ਦਾ ਸਮਝ ਨਹੀਂ ਸਕਿਆ। ਸਾਡਾ ਕਿਸਾਨ ਪਚੱਤਰ ਸਾਲ ਦਾ ਸਮਝ ਨਹੀਂ ਸਕਿਆ। ਪਚੱਤਰ ਸਾਲ ਸਾਨੂੰ ਆਪਣਾ ਕੰਮ ਕਰਦਿਆਂ ਨੂੰ, ਪਚੱਤਰ ਸਾਲ ਸਾਨੂੰ ਖੇਤੀ ਕਰਦਿਆਂ ਨੂੰ, ਆਜ਼ਾਦ ਹੋਇਆਂ ਨੂੰ ਪਚੱਤਰ ਸਾਲ ਸਾਨੂੰ ਲੰਘ ਗਏ ਭਰਾਵੋ। ਪਚੱਤਰ ਸਾਲ ਦੇ ਵਿੱਚ ਅੱਜ ਅਸੀਂ ਕਿੱਥੇ ਖੜੇ ਹਾਂ, ਸਾਡੀ ਹਾਲਤ ਕੀ ਹੋਈ ਹੈ? ਜਦੋਂ ਅਸੀਂ ਆਪਣੇ ਖੇਤ ਦੇ ਵਿੱਚ ਇੱਕ ਫਸਲ ਪੈਦਾ ਕਰਦੇ ਹੁੰਦੇ ਸੀ ਸਾਲ ਦੇ ਵਿੱਚ, ਤੇ ਉਦੋਂ ਅਸੀਂ ਆਪਣਾ ਬੇਟਾ ਆਪਣੀ ਬੇਟੀ ਦੀ ਸ਼ਾਦੀ ਕਰਦੇ, ਤੇ ਬੇਟਾ ਬੇਟੀ ਦੀ ਜਦੋਂ ਸ਼ਾਦੀ ਕਰਦੇ ਭਰਾਵੋ ਬਰਾਤ ਤਿੰਨ ਤਿੰਨ ਦਿਨ, ਉਹ ਸਮਾਂ ਸੀ ਜਦੋਂ ਸੱਤ ਸੱਤ ਦਿਨ ਰਹਿੰਦੇ।